ਲੋਕ ਕਹਿ ਦਿੰਦੇ ਨੇ ਕਿ ਜਾਦੂ ਟੋਨਾ ਟਾਈਪ ਕੁਝ ਗੱਲਾਂ ਹੁੰਦੀਆਂ ਨੇ, ਤੇ ਉਹਦੇ ਵਿੱਚ ਬੱਚਿਆਂ ਨੂੰ ਵੀ ਇੱਕ ਤਰ੍ਹਾਂ ਸਾਵਧਾਨ ਕੀਤਾ ਜਾਂਦਾ ਹੈ ਕਿ ਉਹਨਾਂ ਦੇ ਵੱਲੋਂ ਬਾਹਰ ਨਾ ਨਿਕਲਿਆ ਜਾਵੇ ਰਾਤ ਨੂੰ।
ਜੇ ਇਸ ਸੰਸਾਰ ਦੇ ਵਿੱਚ ਅੱਛੀ ਚੀਜ਼ਾਂ ਹੈ ਤਾਂ ਨਾਲ ਨਾਲ ਬੁਰੀ ਚੀਜ਼ਾਂ ਵੀ ਹੋਣਗੀਆਂ। ਇਹ ਇੱਕ ਚੀਜ਼ ਕੀ ਹੈ ਕਿ ਚੁਰਾਹਾ ਇੱਕ ਐਸੀ ਜਗ੍ਹਾ ਤੇ ਕਿਤੇ ਵੀ ਦੁਰਘਟਨਾ ਹੋਣ ਦੀ ਸੰਭਾਵਨਾ ਰਹਿੰਦੀ ਹੈ।
ਬਿਲਕੁਲ।
ਸਾਡੇ ਜਿਹੜੇ ਵੈਦਿਕ ਸਿਸਟਮਸ ਹੈ ਨਾ, ਵੈਦਿਕ ਕਾਲ ਦੇ ਸਿਸਟਮ, ਜਿਹੜੀ ਗਣਨਾ ਹੁੰਦੀ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਕਿ ਮੈਥਮੈਟੀਕਲ ਚੀਜ਼ਾਂ ਨੂੰ ਅਸੀਂ ਕੈਲਕੂਲੇਸ਼ਨਾਂ ਕਰਦੇ ਹਾਂ, ਉਹ ਪੁਰਾਤਨ ਟਾਈਮ ਦੇ ਵਿੱਚ ਕੈਲੰਡਰ ਨਹੀਂ ਹੁੰਦੇ ਸੀ।
ਜੀ। ਜੀ।
ਉਹ ਸਾਡੀਆਂ ਇੱਕ ਜਿਵੇਂ ਮੇਨ ਆਪਾਂ ਮੰਨ ਕੇ ਚੱਲਦੇ ਹਾਂ, ਮੈਂ ਤੁਹਾਨੂੰ ਬੜਾ ਛੋਟੇ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰਾਂਗਾ, ਜ਼ਿਆਦਾ ਡੂੰਘਾਈ 'ਚ ਨਹੀਂ ਦੱਸਾਂਗਾ, ਕਿ ਚੰਦਰਮਾ ਤੋਂ ਹੀ ਅਸੀਂ ਗਣਨਾ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਉਸ ਤੋਂ ਬਾਅਦ ਕੁਝ ਗੱਲਾਂ ਕਰਾਂਗੇ ਦੀਵਾਲੀ ਦੇ ਨਾਲ ਰਿਲੇਟਡ, ਕਿਵੇਂ ਜਿਵੇਂ ਕਿ ਥੋੜੇ ਦਿਨਾਂ ਤੱਕ ਦੀਵਾਲੀ ਆ ਰਹੀ ਹੈ ਤੇ ਇਸ ਦੇ ਨਾਲ ਕਾਫੀ ਜ਼ਿਆਦਾ ਲੋਕਾਂ ਦੇ ਵਿੱਚ ਇਹ ਕਨਫਿਊਜ਼ਨ ਹੈ ਕਿ ਦੀਵਾਲੀ ਵੀਹ ਤਾਰੀਖ ਦੀ ਹੈ ਜਾਂ ਇੱਕੀ ਤਾਰੀਖ ਦੀ ਹੈ, ਕਿਉਂਕਿ ਇਸ ਦਾ ਲਿੰਕ ਜਿਹੜਾ ਹੈ ਮਸ- ਅਮਾਵਸਿਆ ਦੇ ਨਾਲ ਜਿਹੜਾ ਕਿ ਮੰਨਿਆ ਜਾਂਦਾ ਹੈ। ਉਸ ਤੋਂ ਬਾਅਦ ਕੁਝ ਗੱਲਾਂ ਐਸੀਆਂ ਨੇ, ਕੁਝ ਰਾਜ਼ ਐਸੇ ਨੇ ਜੋ ਦੀਵਾਲੀ ਦੇ ਦਿਨਾਂ ਦੇ ਵਿੱਚ ਕਾਫੀ ਜ਼ਿਆਦਾ ਸੁਣਨ ਨੂੰ ਮਿਲਦੇ ਨੇ, ਉਹ ਵੀ ਕੁਝ ਗੱਲਾਂ ਤੁਹਾਡੇ ਨਾਲ ਕਲੀਅਰ ਕਰਾਂਗੇ। ਪਰ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਮਿਲਾਨ ਜਾ ਰਹੀ ਹਾਂ, ਗੱਲਬਾਤ ਕਰਾਂਗੇ ਜੋਤਿਸ਼ ਆਰ ਕੇ ਜੋਲੀ ਜੀ ਦੇ ਨਾਲ, ਜੋ ਇਹ ਸਾਰੀਆਂ ਗੱਲਾਂ ਜੋ ਕੁਝ ਦੀਵਾਲੀ ਨੂੰ ਲੈ ਕੇ ਜੋ ਜਾਦੂ ਟੋਨੇ ਕੀਤੇ ਜਾਂਦੇ ਨੇ, ਦੀਵਾਲੀ ਕਨਫਰਮ ਨਹੀਂ ਹੈ ਕਿ ਕਿਹੜੇ ਤਰੀਕ ਦੀ ਮਨਾਈ ਜਾਵੇ, ਇਹ ਸਾਰੀਆਂ ਚੀਜ਼ਾਂ ਇਹ ਆਪਾਂ ਨਾਲ ਗੱਲ ਕਰਕੇ ਕਲੀਅਰ ਕਰਾਂਗੇ। ਸੋ ਸਤਿ ਸ਼੍ਰੀ ਅਕਾਲ ਸਰ।
ਮੈਂ ਆਰ ਕੇ ਜੌਲੀ, ਸਭ ਸਭ ਤੋਂ ਪਹਿਲਾਂ ਤਾਂ ਮੈਂ ਇਸ ਚੈਨਲ ਦੇ ਰਾਹੀਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਦੀਵਾਲੀ ਦੀਆਂ ਸ਼ੁਭ ਕਾਮਨਾਵਾਂ ਦਿੰਦਾ। ਇਹ ਦੀਵਾਲੀ ਤੁਹਾਡੇ ਲਈ ਸੁੱਖ ਭਰੀ ਹੋਵੇ, ਤੁਹਾਡੇ ਪਰਿਵਾਰ ਲਈ ਸੁੱਖ ਭਰੀ ਹੋਵੇ। ਤੁਸੀਂ ਸਾਰੇ ਮਨ ਤਨ ਨਾਲ ਇਸ ਦੀਵਾਲੀ ਦਾ ਮਾਣ, ਜਿਹੜਾ ਖੁਸ਼ੀਆਂ ਦਾ ਮਾਣ ਹੈ, ਲਵੋ। ਤੇ ਮੈਂ ਇੱਕ ਵਾਰ ਫੇਰ ਸਭ ਨੂੰ ਦੀਵਾਲੀ ਧੰਨਵਾਦ ਧੰਨਵਾਦ ਕਰਦਾ ਤੁਹਾਡਾ ਸਾਰਾ ਦੀਵਾਲੀ ਤੇ।
ਸਰ, ਜਿਵੇਂ ਕਿ ਇਸ ਵਾਰੀ ਕੁਝ ਲੋਕਾਂ ਦੇ ਵਿੱਚ ਵੈਸੇ ਤਾਂ ਕਈ ਵਾਰੀ ਇਹ ਚੀਜ਼ਾਂ ਹੋ ਜਾਂਦੀਆਂ ਨੇ ਕਿ ਦੀਵਾਲੀ ਕਨਫਰਮ ਨਹੀਂ ਹੁੰਦੀ, ਕਈ ਤਿਉਹਾਰ ਐਸੇ ਨੇ ਕਿ ਲੋਕਾਂ ਨੂੰ ਨਹੀਂ ਪਤਾ ਲੱਗਦਾ ਕਿ ਕਿਹੜੇ ਦਿਨ ਦਾ ਮਨਾਇਆ ਜਾਵੇ। ਉਸੇ ਤਰ੍ਹਾਂ ਹੀ ਹੁਣ ਦੀਵਾਲੀ ਦਾ ਇੱਕ ਤਿਉਹਾਰ ਜਿਹੜਾ ਆਇਆ ਹੈ, ਜਿਨ੍ਹਾਂ ਦੇ ਵਿੱਚ ਲੋਕੀ ਥੋੜ੍ਹੇ ਜਿਹੇ ਉਲਝੇ ਹੋਏ ਨੇ ਕਿ ਵੀਹ ਤਰੀਕ ਦੀ ਮਨਾਈ ਜਾਵੇ ਜਾਂ ਇੱਕੀ ਤਰੀਕ ਦੀ ਮਨਾਈ ਜਾਵੇ, ਕਿਉਂਕਿ ਅਮਾਵਸਿਆ ਦਾ ਜਿਹੜਾ ਇਸ ਦੇ ਵਿੱਚ ਥੋੜ੍ਹਾ ਇਸ਼ੂ ਰਹਿੰਦਾ ਹੈ, ਤੇ ਇਹਦੇ ਬਾਰੇ ਤੁਸੀਂ ਥੋੜ੍ਹਾ ਦੱਸੋਗੇ?
ਦੇਖੋ, ਜਿਹੜੀਆਂ ਮੈਂ ਤੁਸੀਂ ਵੈਸੇ ਤਾਂ ਇਸ ਅੱਜ ਕੱਲ੍ਹ ਹਰ ਇੱਕ ਚੈਨਲ ਤੇ ਇਹਦਾ ਸਵਾਲ ਜਵਾਬ ਚੱਲ ਰਹੇ ਨੇ ਕਿ ਦੀਵਾਲੀ ਵੀਹ ਦੀ ਹੈ, ਇੱਕੀ ਦੀ ਹੈ।
ਜੀ ਜੀ।
ਮੈਂ ਤੁਹਾਡੇ ਚੈਨਲ ਦੇ ਰਾਹੀਂ ਲੋਕਾਂ ਨੂੰ ਇੱਕ ਭਰਮ ਕਰਨਾ ਚਾਹੁੰਦਾ ਹਾਂ। ਇਹ ਇੱਕ ਆਮ ਬੰਦਾ ਵੀ ਸਮਝ ਸਕਦਾ ਹੈ ਕਿ ਦੀਵਾਲੀ ਵੀਹ ਦੀ ਹੈ, ਇੱਕੀ ਦੀ ਹੈ।
ਜੀ।
ਸਾਡੇ ਜਿਹੜੇ ਵੈਦਿਕ ਸਿਸਟਮਸ ਹੈ ਨਾ, ਵੈਦਿਕ ਕਾਲ ਦੇ ਸਿਸਟਮ, ਜਿਹੜੀ ਗਣਨਾ ਹੁੰਦੀ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਕਿ ਮੈਥਮੈਟੀਕਲ ਚੀਜ਼ਾਂ ਨੂੰ ਅਸੀਂ ਕੈਲਕੂਲੇਸ਼ਨਾਂ ਕਰਦੇ ਹਾਂ, ਉਹ ਪੁਰਾਤਨ ਟਾਈਮ ਦੇ ਵਿੱਚ ਕੈਲੰਡਰ ਨਹੀਂ ਹੁੰਦੇ ਸੀ।
ਜੀ। ਜੀ।
ਉਹ ਸਾਡੀਆਂ ਇੱਕ ਜਿਵੇਂ ਮੇਨ ਆਪਾਂ ਮੰਨ ਕੇ ਚੱਲਦੇ ਹਾਂ, ਮੈਂ ਤੁਹਾਨੂੰ ਬੜਾ ਛੋਟੇ ਤਰੀਕੇ ਨਾਲ ਸਮ- ਸਮਝਾਉਣ ਦੀ ਕੋਸ਼ਿਸ਼ ਕਰਾਂਗਾ, ਜ਼ਿਆਦਾ ਡੂੰਘਾਈ 'ਚ ਨਹੀਂ ਦੱਸਾਂਗਾ ਕਿ ਚੰਦਰਮਾ ਤੋਂ ਹੀ ਅਸੀਂ ਗਣਨਾ ਕਰਦੇ ਹਾਂ।
ਬਿਲਕੁਲ।
ਚੰਦਰਮਾ ਦੀ ਗਤੀ ਦੇ ਨਾਲ ਹੀ ਅਸੀਂ ਅਮਾਵਸ ਨੂੰ ਮੰਨ ਦਿਨ ਰਾਤ ਮੰਨਦੇ ਹਾਂ। ਚੰਦਰਮਾ ਦੀ ਗਤੀ ਦੇ ਨਾਲ ਹੀ ਅਮਾਵਸ, ਪੂਰਨਿਮਾ, ਇਹ ਸਾਰੀ ਚੀਜ਼ਾਂ ਚੰਦਰਮਾ ਦੀ ਗਤੀ ਤੇ ਨਿਰਧਾਰਿਤ ਹੁੰਦੀਆਂ। ਚੰਦਰਮਾ ਕਿਸ ਨਕਸ਼ਤਰ ਜਾਂਦਾ ਹੈ, ਕਿਸ ਤਰ੍ਹਾਂ ਜਾਂਦਾ, ਉਹ ਸਾਰੀਆਂ ਚੀਜ਼ਾਂ ਅਸੀਂ ਉਹ ਦਿਨ ਰਾਤ ਵੀ ਜਿਹੜੇ ਹੈ ਹੋਰਾ ਸਿਸਟਮਸ ਹੈ, ਇਹਨਾਂ ਚੀਜ਼ਾਂ ਨਾਲ ਅਸੀਂ ਦਿਨ ਰਾਤ ਦਾ ਗਣਨਾ ਕਰਦੇ ਹਾਂ।
ਜੀ।
ਅਸੀਂ ਇਹ ਮੰਨਦੇ ਵੀ ਜੇ ਚੰਦਰਮਾ ਆਪਣੀ ਗਤੀ ਨੂੰ ਪੂਰੀ ਕਰਦਾ ਹੈ ਤਾਂ ਅਸੀਂ ਉਹਨੂੰ ਦਿਨ ਵੀ ਦਿਨ ਖਤਮ ਹੁੰਦਾ ਹੈ, ਰਾਤ ਖਤਮ ਹੁੰਦੀ ਹੈ, ਇਸ ਤਰ੍ਹਾਂ ਮੰਨਦੇ ਹਾਂ। ਉਹ ਕਦੀ ਵੀ ਹੋ ਸਕਦਾ ਹੈ, ਜਿਹੜੀ ਉਹ ਕਦੀ ਵੀ ਖਤਮ ਕਰ, ਜਿਵੇਂ ਅੱਜ ਹੁਣ ਤਿਥੀ ਨਿਕਲਦੀ ਹੈ ਕਿ ਸਵੇਰੇ ਪੰਜ ਵਜੇ ਤੋਂ ਲੈ ਕੇ ਰਾਤ ਨੂੰ ਪੰਜ ਦਸਵੀਂ ਹੋਏਗੀ, ਉਹ ਜਿਹੜੇ ਵੈਦਿਕ ਪੰਚਾਂਗ ਦੇ ਹਿਸਾਬ ਨਾਲ ਤਿਥੀ ਕਦੀ ਵੀ ਚੇਂਜ ਹੋ ਸਕਦੀ ਹੈ, ਉਸ ਦਿਨ ਰਾਤ ਦਾ ਕੋਈ ਮਤਲਬ ਨਹੀਂ ਹੁੰਦਾ, ਉਹ ਸਿਰਫ ਚੰਦਰਮਾ ਦੀ ਗਤੀ ਨੂੰ ਦੇਖ ਕੇ ਚੱਲਦੇ ਆ।
ਜੀ ਬਿਲਕੁਲ। ਜੀ।
ਪਰ ਅੱਜ ਕੱਲ੍ਹ ਦੇ ਵਿੱਚ ਇੱਕ ਆਧੁਨਿਕ ਯੁੱਗ ਚੱਲ ਪਿਆ, ਇਹਦੇ ਵਿੱਚ ਕੀ ਹੈ ਕਿ ਇੱਕ ਫਿਕਸ ਕਰ ਦਿੱਤਾ ਗਿਆ ਸੀ ਵੀ ਰਾਤ ਨੂੰ ਬਾਰਾਂ ਵਜੇ ਤੋਂ ਲੈ ਕੇ ਰਾਤ ਦੇ ਬਾਰਾਂ ਵਜੇ ਤੱਕ ਇਹ ਚੌਵੀ ਘੰਟਿਆਂ ਦੇ ਵਿੱਚ ਇੱਕ ਦਿਨ ਹੁੰਦਾ ਹੈ।
ਜੀ ਬਿਲਕੁਲ। ਜੀ।
ਰਾਤ ਨੂੰ ਬਾਰਾਂ ਵਜੇ ਤਿਥੀ ਬਦਲ ਜਾਂਦੀ ਹੈ, ਇੱਕ ਫਿਕਸ ਹੋ ਗਿਆ।
ਬਿਲਕੁਲ।
ਮਗਰ ਇਹ ਸਾਡੀ ਜਿਹੜੀਆਂ ਉੱਪਰ ਗ੍ਰਹਿ ਚੱਲਦੇ ਆ ਉਹ ਫਿਕਸ ਨਹੀਂ ਹੈ, ਉਹਨਾਂ ਦੇ ਸਿਸਟਮ 'ਚ ਇਹ ਫਿਕਸ ਇਹ ਚੀਜ਼ਾਂ ਨਹੀਂ ਚੱਲਦੀਆਂ। ਤਿੰਨ ਸੌ ਪੈਂਹਠ ਦਿਨ 'ਚ ਧਰਤੀ ਕਹਿੰਦੇ ਆ ਸੂਰਜ ਦਾ ਚੱਕਰ ਕੱਟਦੀ ਹੈ, ਪਰ ਪੂਰੇ ਤਿੰਨ ਸੌ ਪੈਂਹਠ ਦਿਨ ਤਾਂ ਨਹੀਂ ਹੈ ਨਾ।
ਬਿਲਕੁਲ। ਬਿਲਕੁਲ।
ਅਸੀਂ ਉਹ ਤਿੰਨ ਸੌ ਪੈਂਹਠ ਦਿਨ ਆਪਣੇ ਹਿਸਾਬ ਨਾਲ ਇੱਕ ਅਠਾਈ ਦਿਨ ਦੀ, ਫਰਵਰੀ ਦਾ ਮਹੀਨਾ ਅਠਾਈ ਕਰਕੇ ਅਸੀਂ ਉਹਨੂੰ ਇੱਕ ਇੱਕ ਸਿਸਟਮ ਬਣਾਤਾ। ਪਰ ਜਿਹੜੇ ਵੈਦਿਕ ਸਿਸਟਮਸ ਹੈ, ਵੈਦਿਕ ਕੈਲਕੂਲੇਸ਼ਨ ਹੈ, ਉਹ ਇਸ ਤਰ੍ਹਾਂ ਨਹੀਂ ਚੱਲਦੀਆਂ ਕਿ ਅਸੀਂ ਆਪਣੇ ਹਿਸਾਬ ਨਾਲ ਉਹਨੂੰ ਅਠਾਈ ਦਿਨ ਬਣਾ ਦਿਓ, ਕਿਸੇ ਤੀਹ ਬਣਾ ਦਿਓ, ਕਿਸੇ ਇਕੱਤੀ ਬਣਾ ਦਿਓ, ਐਸਾ ਸਿਸਟਮ ਨਹੀਂ ਹੈ।
ਜੀ।
ਇਹ ਅਪਰੋਕਸੀਮੇਟ ਸਿਸਟਮਸ ਹੈ ਜਿਹੜੇ ਨਵੇਂ ਮਾਡਰਨ ਬਣੇ ਹੋਏ ਆ। ਵੈਦਿਕ ਸਿਸਟਮ ਤਾਂ ਉਹ ਚੰਦਰਮਾ ਦੀ ਅਸੀਂ ਮੰਨ ਕੇ ਚੱਲਦੇ ਹਾਂ ਵੀ ਜੇ ਚੰਦਰਮਾ ਅੱਜ ਤਿੰਨ ਵੱਜ ਕੇ ਤਰਵੰਜਾ ਮਿੰਟ ਤੇ ਚੇਂਜ ਹੋਇਆ ਤਾਂ ਤਿੰਨ ਮਿੰਟ ਤਰਵੰਜਾ ਮਿੰਟ ਤੇ ਡੇਟ ਚੇਂਜ ਹੋਏਗੀ, ਅਸੀਂ ਇਹ ਮੰਨ ਉਹ ਫਿਕਸ ਹੈ।
ਜੀ ਬਿਲਕੁਲ।
ਉਹ ਜਾ ਕੇ ਜਦ ਸਾਲ ਚਾਰ ਸਾਲਾਂ ਬਾਅਦ ਜਿਹਨੂੰ ਅਸੀਂ ਲੀਪ ਈਅਰ ਕਹਿੰਦੇ ਆ ਜਾਂ ਤੁਸੀਂ ਇਹਨੂੰ ਕੁਛ ਕਹਿ ਕੇ ਉਹ ਉਹਦੇ ਵਿੱਚ ਜਾ ਕੇ ਸੈਟਿੰਗ ਹੁੰਦੀ ਹੈ। ਆਪਾਂ ਇਹਨੂੰ ਕਹਿੰਦੇ ਆ ਕਿ ਮਲ ਮਾਸ ਕਹਿ ਦਿੰਦੇ ਆ, ਪ੍ਰਦੋਸ਼ ਮਾਸ ਕਹਿ ਦਿੰਦੇ ਆ। ਸਾਡੇ ਉਹਦੀ ਇੰਡੀਅਨ ਜਿਹੜੀ ਆ ਸੰਸਥਾ ਦੇ ਉਹਦੇ ਵਿੱਚ ਕਹਿੰਦੇ ਆ ਵੀ ਇੱਕ ਮਹੀਨਾ ਵੱਧ ਗਿਆ ਘੱਟ ਗਿਆ, ਆਪਾਂ ਕਹਿੰਦੇ ਆ ਨਾ, ਉਹ ਉਹਦਾ ਮਤਲਬ ਇਹ ਹੈ।
ਹਾਂਜੀ।
ਇਹ ਅਦਰਵਾਈਜ਼ ਇੰਗਲਿਸ਼ ਸਿਸਟਮ ਦੇ ਨਾਲ ਲੀਪ ਈਅਰ ਆਉਂਦਾ, ਲੀਪ ਈਅਰ 'ਚੋਂ ਐਡਜਸਟਮੈਂਟ ਹੋ ਜਾਂਦੀ ਹੈ ਵੀ ਜੇ ਜਿਹੜੇ ਦਿਨ ਘੱਟ ਵੱਧ ਹੁੰਦੇ ਆ, ਇਹ ਚੀਜ਼ਾਂ ਚੱਲਦੀਆਂ। ਹੁਣ ਜੇ ਆਪਾਂ ਲਾ ਕੇ ਚੱਲੀਏ ਵੈਦਿਕ ਸਿਸਟਮ ਦੇ ਨਾਲ, ਵੈਦਿਕ ਸਿਸਟਮ ਦੇ ਨਾਲ ਜਿਹੜੀ ਵੀਹ ਤਰੀਕ ਨੂੰ ਆਪ ਤੁਸੀਂ ਮੰਨ ਕੇ ਤਿੰਨ ਚੁਤਾਲੀ ਦੇ ਤਿੰਨ, ਤੁਸੀਂ ਤਿੰਨ ਵਜੇ ਮੰਨ ਕੇ ਚਲੋ ਮੋਟਾ ਮੋਟਾ ਤਿੰਨ ਸਾਢੇ ਪੌਣੇ ਚਾਰ ਵਜੇ ਦੇ ਕਰੀਬ ਤਿਥੀ ਚੇਂਜ ਹੁੰਦੀ ਹੈ, ਅਮਾਵਸ ਲੱਗਦੀ ਹੈ, ਉਹ ਅਗਲੇ ਦਿਨ ਪੰਜ ਸਵਾ ਪੰਜ ਵਜੇ ਤੱਕ ਚਲੇਗੀ।
ਜੀ। ਜੀ।
ਇਹ ਹੈ ਇੱਕ ਵੈਦਿਕ ਸਿਸਟਮ ਜਿਹਨੂੰ ਅਸੀਂ ਕਹਿੰਦੇ ਜਿਹਦੇ ਘੜੀਆਂ ਨੂੰ ਨਹੀਂ ਮੰਨਦੇ, ਉਸ ਦੇ ਵਿੱਚ ਉਹਨੂੰ ਮੰਨ- ਉਹ ਉਹ ਮੰਨਿਆ ਜਾਂਦਾ ਅਮਾਵਸ ਇਹਦੇ ਵਿੱਚ ਆਏਗੀ।
ਹੂੰ। ਜੀ।
ਹੁਣ ਰਹੀ ਗੱਲ ਦੀਵਾਲੀ ਮਨਾਉਣ ਦੀ ਜਾਂ ਨਹੀਂ ਮਨਾਉਣ ਦੀ, ਵੀ ਵੀਹ ਨੂੰ ਮਨਾਈਏ ਇੱਕੀ ਨੂੰ ਮਨਾਈਏ, ਜਿਹੜਾ ਦੀਵਾਲੀ ਦਾ ਮਹੱਤਵ ਹੈ ਉਹ ਰਾਤਰੀ ਦਾ ਮਹੱਤਵ ਹੁੰਦਾ। ਦੀਵਾਲੀ ਦੀ ਪੂਜਾ ਅਮਾਵਸ ਦੀ ਰਾਤ ਨੂੰ ਕੀਤੀ ਜਾਂਦੀ, ਜਿਹੜੀ ਅਮਾਵਸ ਦੀ ਰਾਤ ਹੈ ਉਹ ਵੀਹ ਦੀ ਬਣਦੀ ਹੈ, ਵੀਹ ਤਰੀਕ ਦੀ ਬਣਦੀ ਹੈ।
ਜੀ ਬਿਲਕੁਲ। ਹੂੰ। ਵੀਹ ਤਰੀਕ ਠੀਕ।
ਜੇ ਅਸੀਂ ਚੱਲੀਏ ਦੂਜੀ ਪੱਤੀ ਨਾਲ, ਇੱਕ ਪੱਤੀ ਹੁੰਦੀ ਹੈ ਵੀ ਜਿਵੇਂ ਲੇਡੀਜ਼ ਨੇ ਵਰਤ ਰੱਖਣਾ ਹੁੰਦਾ ਹੈ ਜਾਂ ਕੋਈ ਕੰਮ ਕਰਨਾ ਹੁੰਦਾ, ਉਹ ਕਹਿੰਦੇ ਵੀ ਕਿਵੇਂ ਰੱਖੀਏ, ਵੀ ਹੁਣ ਉਹ ਤਿੰਨ ਵਜੇ ਤੋਂ ਵਰਤ ਸਟਾਰਟ ਕਰਕੇ ਅਗਲੇ ਦਿਨ ਪੰਜ ਵਜੇ ਤੱਕ ਤਾਂ ਵਰਤ ਰੱਖ ਨਹੀਂ ਸਕਦੀ।
ਉਹ ਕੀ ਕਰਦੇ ਹਾਂ ਅਸੀਂ ਇੱਕ ਇੱਕ ਆਪਣੀ ਇੱਕ ਲੋਕਾਂ ਦੇ ਸੋਚ, ਸਨਾਤਨ ਧਰਮ ਜਿਹੜਾ ਐਸਾ ਧਰਮ ਹੈ ਜਿਹਦੇ ਵਿੱਚ ਹਰ ਇੱਕ ਬੰਦੇ ਦੀ ਫੈਸਿਲਿਟੀ ਦੇ ਹਿਸਾਬ ਨਾਲ ਐਡਜਸਟ ਕੀਤਾ ਗਿਆ।
ਬਿਲਕੁਲ। ਜੀ।
ਅਸੀਂ ਉਹਨੂੰ ਐਡਜਸਟ ਕਰਨਾ ਵੀ ਜਿਹੜੀ ਵੀ ਤਿਥੀ ਜਦ ਅਸੀਂ ਜਦੋਂ ਜਾਗਦੇ ਹਾਂ, ਜਿਹੜੀ ਵੀ ਤਿਥੀ ਹੋਏਗੀ, ਅਸੀਂ ਉਸ ਤਿਥੀ ਨੂੰ ਜਿਹੜੀ ਜਿੱਥੇ ਚੰਦਰਮਾ ਹੋਏਗਾ ਜਾਂ ਜਿਹੜੀ ਚੀਜ਼ ਬਸਦੀ ਹੋਏਗੀ, ਜੇ ਸਤ ਅਕੋਰਡਿੰਗ ਟੂ ਪੁਰਾਣ ਪੁਰਾਤਨ ਸਭਿਅਤਾ ਦੇ ਹਿਸਾਬ ਨਾਲ ਸੱਤਵੀਂ ਹੈ ਤਾਂ ਸੱਤਵੀਂ ਮੰਨ ਕੇ ਚੱਲ ਪੈਂਦੇ ਹਾਂ, ਜੇ ਅਮਾਵਸ ਹੈ ਤਾਂ ਅਮਾਵਸ ਮੰਨ ਕੇ ਚੱਲ ਪੈਂਦੇ ਹਾਂ। ਜੇ ਅਸੀਂ ਉਸ ਤਰ੍ਹਾਂ ਚੱਲੀਏ, ਉਸ ਤਰ੍ਹਾਂ ਚੱਲਦੇ ਹਾਂ ਲੋਕ ਵੀ ਹੁਣ ਵੀ ਇੱਕੀ ਨੂੰ ਜਦ ਅਸੀਂ ਉੱਠਾਂਗੇ ਤਾਂ ਅਮਾਵਸ ਆਏਗੀ, ਤਾਂ ਸਾਰਾ ਦਿਨ ਅਮਾਵਸ ਹੀ ਮੰਨ ਲੈਂਦੇ ਹਾਂ, ਇਹ ਵੀ ਮੰਨ ਸਕਦੇ ਹਾਂ ਇਸ ਤਰ੍ਹਾਂ। ਮਗਰ ਜੇ ਤੁਸੀਂ ਮਨਾਉਣਾ ਚਾਹੁੰਦੇ ਹੋ ਦੀਵਾਲੀ ਅਮਾਵਸ ਦੀ ਰਾਤ ਨੂੰ ਮਨਾਉਣਾ ਚਾਹੁੰਦੇ ਹੋ, ਵੈਦਿਕ ਸਿਸਟਮ ਨਾਲ ਮਨਾਉਣਾ ਚਾਹੁੰਦੇ ਹੋ, ਤਾਂ ਉਹ ਵੀਹ ਦੀ ਉਹ ਬਣਦੀ ਹੈ।
ਵੀਹ ਦੀ ਤੇ ਬੜੀ ਅੱਛੀ ਗੱਲ ਨੇ ਦੱਸਿਆ ਕਿ ਜਿਹੜੀ ਕੰਫਿਊਜ਼ਨ ਲੋਕਾਂ ਦੇ ਵਿੱਚ ਹੈ ਕਿ ਅਮਾਵਸਿਆ ਨੂੰ ਲੈ ਕੇ ਵੀਹ ਜਾਂ ਇੱਕੀ ਤਰੀਕ ਦਾ, ਤਾਂ ਸਾਫ਼ ਸਪਸ਼ਟ ਜਿਹੀ ਗੱਲ ਹੈ ਕਿ ਵੀਹ ਤਰੀਕ ਦੀ ਦੀਵਾਲੀ ਜਿਹੜੀ ਰਾਤ ਦੀ ਮਨਾਈ ਜਾਏਗੀ। ਪਰ ਸਰ, ਕੁਝ ਗੱਲਾਂ ਨੇ ਜਿਹੜੀਆਂ ਕਿ ਇਹ ਦਿਨਾਂ ਦੇ ਵਿੱਚ ਜਿਹੜੇ ਕੁਝ ਰਾਜ਼ ਨੇ ਜਿਹੜੇ ਲੋਕਾਂ ਦੇ ਅੰਦਰ ਚੱਲਦੇ ਨੇ, ਕੁਝ ਗੱਲਾਂ ਨੇ ਜਿਹੜੀਆਂ ਲੋਕਾਂ ਨੂੰ ਬੜੀਆਂ ਉਲਝਾ ਦਿੰਦੀਆਂ ਨੇ। ਅਸੀਂ ਤਕਰੀਬਨ ਸ਼ੁਰੂ ਤੋਂ ਹੀ ਦੇਖਦੇ ਆ ਰਹੇ ਹਾਂ ਕਿ ਦੀਵਾਲੀ ਦੇ ਦਿਨ ਜਿਹੜੇ ਲੋਕ ਕਹਿ ਦਿੰਦੇ ਨੇ ਕਿ ਜਾਦੂ ਟੋਨਾ ਟਾਈਪ ਕੁਝ ਗੱਲਾਂ ਹੁੰਦੀਆਂ ਨੇ, ਤੇ ਉਹਦੇ ਵਿੱਚ ਬੱਚਿਆਂ ਨੂੰ ਵੀ ਇੱਕ ਤਰ੍ਹਾਂ ਸਾਵਧਾਨ ਕੀਤਾ ਜਾਂਦਾ ਹੈ ਕਿ ਉਹਨਾਂ ਦੇ ਵੱਲੋਂ ਬਾਹਰ ਨਾ ਨਿਕਲਿਆ ਜਾਵੇ ਰਾਤ ਨੂੰ, ਕਿਉਂਕਿ ਇਹ ਜਿਹੜੇ ਦਿਨ ਨੇ ਇਹ ਜਾਦੂ ਜਾਦੂ ਟੋਨੇ ਨੂੰ ਲੈ ਕੇ ਬੜੇ ਹੀ ਜ਼ਿਆਦਾ ਐਨਰਜੀ ਇਹ ਚੀਜ਼ਾਂ ਇਹ ਦਿਨਾਂ ਦੇ ਵਿੱਚ ਜ਼ਿਆਦਾ ਹਾਈ ਲੈਵਲ ਤੇ ਆ ਜਾਂਦੀ ਹੈ, ਹਨਾ। ਪਰ ਇਹ ਗੱਲਾਂ ਹੈ ਕੀ ਨਹੀਂ ਵੀ ਇਹ ਕੀ ਸੱਚਾਈ ਹੈ ਕਿ ਵਾਕਈ ਵੀ ਜਿਹੜੇ ਦਿਨ ਚੱਲਦੇ ਨੇ ਇਹਨਾਂ ਦੇ ਵਿੱਚ ਜਾਦੂ ਟੋਣੇ ਆ ਜਿਹੜੇ ਵੱਧ ਚੜ੍ਹ ਕੇ ਕੀਤੇ ਜਾਂਦੇ ਨੇ?
ਦੇਖੋ, ਪਹਿਲੀ ਗੱਲ ਤਾਂ ਆਉਂਦੀ ਹੈ ਵੀ ਸੱਚਾਈ।
ਜੀ।
ਇੱਕ ਮੋਟੀ ਜਿਹੀ ਗੱਲ ਹੈ ਕਿ ਜੇ ਅਸੀਂ ਜੇ ਕੋਈ ਬੰਦਾ ਧਰਮ ਨੂੰ ਮੰਨਦਾ ਹੈ ਤਾਂ ਉਹਨੂੰ ਅਧਰਮ ਨੂੰ ਵੀ ਮੰਨਣਾ ਪਏਗਾ।
ਜੀ ਜੀ। ਜੀ। ਹੂੰ।
ਜੇ ਇਸ ਸੰਸਾਰ ਦੇ ਵਿੱਚ ਅੱਛੀ ਚੀਜ਼ਾਂ ਹੈ ਤਾਂ ਨਾਲ ਨਾਲ ਬੁਰੀ ਚੀਜ਼ਾਂ ਵੀ ਹੋਣਗੀਆਂ। ਇਹ ਇੱਕ ਚੀਜ਼ ਕੀ ਹੈ, ਜੇ ਮੈਂ ਕਹਿੰਦਾ ਕਿ ਮੈਂ ਨਾਸਤਿਕ ਹਾਂ ਤਾਂ ਇਸ ਇਸ ਸੰਸਾਰ ਦੇ ਵਿੱਚ ਆਸਤਿਕ ਵੀ ਹੋਏਗੇ, ਨਾਸਤਿਕ ਵੀ ਹੋਣਗੇ।
ਹੋਣਗੀਆਂ, ਬਿਲਕੁਲ। ਜੀ।
ਮਤਲਬ ਜੇ ਹਰ ਚੀਜ਼ ਇਸ ਸੰਸਾਰ ਦੇ ਵਿੱਚ ਇੱਕ ਚੀਜ਼ ਨਹੀਂ ਮੰਨ ਕੇ ਚੱਲ ਸਕਦੇ। ਜੇ ਅਸੀਂ ਕਹਿੰਦੇ ਅਸੀਂ ਇੱਕ ਚੀਜ਼ ਤੇ ਵਿਸ਼ਵਾਸ ਕਰਦੇ ਹਾਂ ਤਾਂ ਦੂਜੀ ਚੀਜ਼ ਦਾ ਵੀ ਆਧਾਰ ਮੰਨ ਕੇ ਚੱਲਣਾ ਪੈਂਦਾ।
ਜੀ ਬਿਲਕੁਲ।
ਇਸ ਤਰ੍ਹਾਂ ਦੀਵਾਲੀ ਤੇ ਜੇ ਅੱਛੀ ਚੀਜ਼ਾਂ ਵੀ ਤਾਂ ਬੁਰੀਆਂ ਚੀਜ਼ਾਂ ਵੀ ਅਸੀਂ ਮੰਨ ਕੇ ਚੱਲ ਪੈਂਦੇ ਹਾਂ। ਮਗਰ ਜਿਹੜੀਆਂ ਅੱਜ ਕੱਲ੍ਹ ਤੁਸੀਂ ਕਹਿੰਦੇ ਆ ਟੂਣੇ ਟਟਕੇ, ਬੱਚਿਆਂ ਨੂੰ ਬਾਹਰ ਕੱਢਣਾ ਵੀ ਇੱਕ ਇਹ ਹੋ ਜੂ ਉਹ ਹੋ ਜੂ, ਇਹ ਸਾਰਾ ਪਖੰਡ ਹੈ, ਅੰਧ ਵਿਸ਼ਵਾਸ ਹੈ।
ਜੀ।
ਮੈਂ ਇੱਕ ਗੱਲ ਦੱਸਦਾ ਕਿ ਇਹਨਾਂ ਚੀਜ਼ਾਂ ਨੂੰ ਕਰਨ ਵਾਸਤੇ ਬਹੁਤ ਵੱਡੀ ਤਪੱਸਿਆ ਕਰਨੀ ਪੈਂਦੀ ਹੈ, ਤਪ ਕਰਨੇ ਪੈਂਦੇ, ਜਪ ਕਰਨੇ ਪੈਂਦੇ, ਤਾਂ ਜਾ ਕੇ ਇੱਕ ਇਨਸਾਨ ਆਪਣੇ ਅੰਦਰ ਇੱਕ ਸ਼ਕਤੀ ਪੈਦਾ ਕਰਦਾ, ਜਿਹਨੂੰ ਅਸੀਂ ਕਹਿੰਦੇ ਹਾਂ ਦਸਮ ਦਵਾਰ ਖੋਲ੍ਹਣਾ, ਜਿਹਨੂੰ ਕਹਿੰਦੇ ਹਾਂ ਦਸਮ ਦਵਾਰ।
ਬਿਲਕੁਲ।
ਜਦ ਤੱਕ ਉਹ ਔਰਾ ਹੁੰਦੀ ਕੁੰਡਲੀ ਕੁੰਡਲੀਆਂ ਬੜਾ ਕੁਛ ਉਹਦੇ ਯੋਗਾ ਹੁੰਦੀਆਂ, ਰੇਕੀਜ਼ ਹੁੰਦੀਆਂ, ਉਹ ਕਰਕੇ ਆਦਮੀ ਉਹ ਤਪੱਸਿਆ ਕਰਦਾ, ਤਾਂ ਜਾ ਕੇ ਉਹਦੇ 'ਚ ਇੰਨੀ ਸ਼ਮਤਾ ਹੁੰਦੀ ਹੈ ਕਿ ਉਹ ਕੁਛ ਜਾਦੂ ਟੂਣਾ ਜਾਂ ਕੁਛ ਵੀ ਕਰ ਸਕਦਾ ਅੱਛੀ ਚੀਜ਼ਾਂ ਲਈ। ਪਰ ਅੱਜ ਕੱਲ੍ਹ ਦੇ ਵਿੱਚ ਲੋਕ ਥੋੜ੍ਹੇ ਬਹੁਤੇ ਪੈਸੇ ਲੈ ਕੇ ਵੀ ਇਹ ਇਸ ਤਰ੍ਹਾਂ ਹੋ ਜਾਏਗਾ, ਪਖੰਡਬਾਜ਼ ਕਰਕੇ ਕਰਦੇ ਆ।
ਪਖੰਡਵਾਦ ਯਾਨੀ ਕਿ ਜ਼ਿਆਦਾ ਹੋ
ਮਗਰ ਮੈਂ ਤੁਹਾਡੇ ਚੈਨਲ ਰਾਹੀਂ ਲੋਕਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਤੁਸੀਂ ਭੁੱਲ ਕੇ ਵੀ ਕਿਸੇ ਵੀ ਦੀਵੇ ਉੱਤੋਂ ਜਾ ਸਕਦੇ ਹੋ, ਨਿਕਲ ਸਕਦੇ ਹੋ, ਚੁਰਾਹੇ ਤੋਂ ਜਾ ਸਕਦੇ ਹੋ, ਕਿਉਂਕਿ ਜੇ ਤੁਸੀਂ ਤੁਹਾਡੇ ਮਨ ਸਾਫ਼ ਹੈ, ਤੁਹਾਡਾ ਮਨ ਉਸ ਮਾਲਕ ਵੱਲ ਲੱਗਿਆ ਹੋਇਆ, ਤਾਂ ਤੁਹਾਨੂੰ ਕਿਸੇ ਚੀਜ਼ ਕਿਸੇ ਵੀ ਚੀਜ਼ ਦੀ ਚਿੰਤਾ ਕਰਨੀ ਕੋਈ ਜ਼ਰੂਰਤ ਨਹੀਂ ਹੈ। ਇਹ ਪਖੰਡ ਹੈ, ਕਿਉਂਕਿ ਇਸ ਨੂੰ ਕਰਨ ਲਈ ਬਹੁਤ ਜ਼ਿਆਦਾ ਤਪੱਸਿਆ ਚਾਹੀਦੀ ਹੈ। ਇਸ 'ਚ ਨਾ ਕਰਾਉਣ ਵਾਲਾ ਤਪੱਸਿਆ ਕਰ ਸਕਦਾ, ਨਾ ਕਰਨ ਵਾਲਾ ਤਪੱਸਿਆ ਕਰ ਸਕਦਾ।
ਪਰ ਸਰ, ਜੇ ਦੇਖਿਆ ਜਾਏ ਕਿ ਲੋਕੀ ਜਿਹੜੇ ਜਗ੍ਹਾ ਤੇ ਜਿਹੜੇ ਬਾਬੇ ਨੇ ਕਹਿ ਦਿੰਦੇ ਨੇ, ਜਿਨ੍ਹਾਂ ਦੇ ਵੱਲੋਂ ਦਾਅਵੇ ਕੀਤੇ ਜਾਂਦੇ ਨੇ ਇਹ ਚੀਜ਼ਾਂ ਲੈ ਕੇ, ਹੁਣ ਆਪਾਂ ਚੁਰਾਹਿਆਂ ਦੇ ਵਿੱਚ ਵੀ ਦੇਖਦੇ ਹਾਂ ਕਿਤੇ ਕਿ ਨਿੰਬੂ ਮਿਰਚੀ ਵਗੈਰਾ ਜਾਂ ਸੰਧੂਰ, ਕਾਫੀ ਮੇਕਅਪ ਦਾ ਸਮਾਨ ਵੀ ਜੇ ਕਹਿ ਲਈਏ ਤਾਂ ਰੱਖਿਆ ਗਿਆ ਹੁੰਦਾ ਉੱਥੇ, ਕਿ ਉਹੀ ਚੀਜ਼ਾਂ ਦੇਖ ਕੇ ਲੋਕੀ ਬੜਾ ਜ਼ਿਆਦਾ ਡਰ ਜਾਂਦੇ ਨੇ ਵੀ ਇਹ ਟੂਣਾ ਕੀਤਾ ਹੋਇਆ ਹੈ ਨਾ। ਫਿਰ ਇਸ ਗੱਲ ਦਾ ਕੀ ਮਤਲਬ ਹੋਇਆ ਕਿ ਚੁਰਾਹਿਆਂ ਦੇ ਵਿੱਚ ਜਿਹੜੇ ਰੱਖ ਜਾਂਦੇ ਨੇ ਜਾਂ ਕਿਵੇਂ ਕਾਫੀ ਚੀਜ਼ਾਂ ਨੇ ਜਿਹੜੀਆਂ ਦੇਖਣ ਨੂੰ ਮਿਲਦੀਆਂ ਨੇ, ਝੱਕਰੇ ਰੱਖ ਦਿੰਦੇ ਨੇ ਲੋਕ ਦੀਵੇ ਬਾਲ ਕੇ, ਹੈ ਨਾ। ਪਰ ਜਿੱਥੇ ਤੱਕ ਦੇਖਿਆ ਜਾਂਦਾ ਸੀ ਕਿ ਪਹਿਲਾਂ ਜਿਹੜੇ ਝੱਕਰੇ ਵਾਲੀ ਚੀਜ਼ਾਂ ਨੇ ਬਹੁਤ ਜ਼ਿਆਦਾ ਡਰਾਵਣੀ ਮੰਨੀ ਜਾਂਦੀਆਂ ਸੀ, ਪਰ ਅੱਜ ਕੁਛ ਹੱਦ ਤੱਕ ਕਿਤੇ ਕਿਤੇ ਘੱਟ ਦੇਖਣ ਨੂੰ ਮਿਲਦੀਆਂ ਨੇ, ਪਰ ਦੇਖਣ ਨੂੰ ਜ਼ਰੂਰ ਮਿਲਦੀਆਂ ਨੇ। ਤਾਂ ਇਹਨਾਂ ਦਾ ਕੀ ਮਤਲਬ ਹੋਇਆ ਕਿ ਚੁਰਾਹਿਆਂ ਦੇ ਵਿੱਚ ਲੋਕੀ ਜਿਹੜੇ ਡਰ ਕੇ ਲੰਘਦੇ ਨੇ?
ਪੁਰਾਣੇ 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 ਟਾਈਮ ਦੇ ਵਿੱਚ ਕੀ ਹੁੰਦਾ ਸੀ ਕਿ ਪੁਰਾਣੇ ਟਾਈਮ ਦੇ ਵਿੱਚ ਕੀ ਹੁੰਦਾ ਸੀ ਕਿ ਪੁਰਾਣੇ ਉਸ ਟਾਈਮ ਲਾਈਟਾਂ ਨਹੀਂ ਹੁੰਦੀ ਸੀ।
ਜੀ। ਜੀ।
ਦੀਵਾਲੀ ਨੂੰ ਅਮਾਵਸ ਦੀ ਰਾਤ ਹੈ, ਇਹਨੂੰ ਜਗਮਗ ਕਰਨਾ ਹੈ ਵੀ ਇੱਕ ਹਨੇਰੀ ਰਾਤ ਨੂੰ ਅਸੀਂ ਚਾਂਦਨੀ ਰਾਤ ਕਰਨਾ ਹੈ।
ਜੀ।
ਉਸ ਲਈ ਲੋਕਾਂ ਨੇ ਕੀ ਕੀਤਾ ਸੀ, ਚੁਰਾਹੇ ਤੇ ਰੱਖਣ ਦਾ ਮਤਲਬ ਇਹ ਸੀ ਵੀ ਚੁਰਾਹਿਆਂ ਤੇ ਰੱਖਣ ਨਾਲ ਵੀ ਜਿਹੜੇ ਆਉਣ ਜਾਣ ਵਾਲੇ ਲੋਕ ਹੈ ਉਹਨਾਂ ਨੂੰ ਪਤਾ ਲੱਗੇ ਕਿ ਇਹ ਚੁਰਾਹਾ ਹੈ, ਜਾਂ ਉਹਨੂੰ ਜਗਮਗ ਕਰਨ ਵਾਸਤੇ ਲੋਕ ਉੱਥੇ ਪੂਜਾ ਕਰਦੇ ਸੀ ਵੀ ਇੱਕ, ਕਿਉਂਕਿ ਚੁਰਾਹਾ ਇੱਕ ਐਸੀ ਜਗ੍ਹਾ ਤੇ ਕਿਤੇ ਵੀ ਦੁਰਘਟਨਾ ਹੋਣ ਦੀ ਸੰਭਾਵਨਾ ਰਹਿੰਦੀ ਹੈ ਹਨੇਰੀ ਰਾਤ 'ਚ, ਤਾਂ ਲੋਕ ਚੁਰਾਹਿਆਂ ਤੇ ਦੀਵੇ ਜਲਾਉਂਦੇ ਸੀ।
ਜੀ। ਜੀ, ਕਿਉਂਕਿ ਦੀਵਾਲੀ ਜ਼ਿਆਦਾਤਰ ਹਨੇਰੀ ਰਾਤ ਹੀ ਮੰਨੀ ਜਾਂਦੀ, ਹਨੇਰ ਦੇ ਦਿਨਾਂ ਦੇ ਵਿੱਚ ਕਹਿੰਦੇ ਆਉਂਦੀ ਹੈ।
ਹਨੇਰੀ ਰਾਤ ਨੂੰ ਹਨੇਰ ਦੀ ਇਹ 'ਚ- ਇਹ ਅਸੀਂ ਉਹਨਾਂ ਦਿਨਾਂ ਉਹਨਾਂ ਦੇ ਦਿਨਾਂ ਦੇ ਵਿੱਚ ਦੀਵੇ ਲਗਾਉਣ ਦਾ ਇੱਕ ਇਹ ਸਿਸਟਮ ਸੀ। ਮਗਰ ਅੱਜ ਕੱਲ੍ਹ ਪਖੰਡਬਾਜ਼ ਚੱਲ ਚੁੱਕਿਆ, ਲੋਕ ਟੂਣੇ ਟੱਕਿਆਂ ਦੇ ਵਿੱਚ ਵਿੱਚ ਪੈ ਗਏ ਨੇ। ਮੈਂ ਲੋਕਾਂ ਨੂੰ ਆਪਣੇ ਤੁਹਾਡੇ ਚੈਨਲ ਦੇ ਰਾਹੀਂ ਇਹੀ ਸੰਦੇਸ਼ ਦੇਣਾ ਚਾਹੁੰਦਾ ਕਿ ਤੁਸੀਂ ਚੁਰਾਹੇ 'ਤੇ ਦੀਵੇ ਲਗਾਓ, ਕੁਛ ਕਰੋ, ਮਗਰ ਇਸ ਚੱਕਰ 'ਚ ਨਾ ਪਾਓ ਕਿ ਇਹ ਕੋਈ ਟੂਣਾ ਹੈ। ਕੋਈ ਟੂਣਾ ਨਹੀਂ ਕਰ ਸਕਦਾ ਤੁਹਾਡੇ 'ਤੇ, ਕੋਈ ਕੁਛ ਨਹੀਂ ਕਰ ਸਕਦਾ, ਨਾ ਇਹ ਹੁੰਦੇ ਆ। ਠੀਕ ਹੈ, ਮੈਂ ਇਹਦੇ ਇਹ ਮੰਨਦਾ ਕਿ ਹੁੰਦੇ ਆ, ਮਗਰ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਕੋਈ ਇੰਨੇ ਕਿਸੇ ਬੰਦੇ 'ਚ ਇੰਨੀ ਸਮਰੱਥਾ ਨਹੀਂ ਹੈ ਕਿ ਉਹ ਇਹ ਟੂਣੇ ਲਈ ਇੰਨਾ ਕਿਸੇ ਕੋਈ ਇਨਸਾਨ ਕਿਸੇ ਇਨਸਾਨ ਦਾ ਇੱਕ ਸ਼ਕਤੀਆਂ ਰਾਹੀਂ ਕਿਸੇ ਦਾ ਬੁਰਾ ਜਾਂ ਚੰਗਾ ਕਰ ਸਕਦਾ।
ਕਰ ਸਕਦਾ, ਯਾਨੀ ਕਿ ਵੀ ਪੋਜ਼ੀਟਿਵ ਤੇ ਨੈਗੇਟਿਵ ਇਹ ਦੋਨੋਂ ਐਨਰਜੀਆਂ ਜਿਹੜੀਆਂ ਹੈਗੀਆਂ ਨੇ ਅੱਜ ਦੇ ਟਾਈਮ ਦੇ ਵਿੱਚ ਵੀ ਮੌਜੂਦ ਨੇ।
ਮੌਜੂਦ ਨੇ।
ਜੀ।
ਮਗਰ ਇਹ ਉਹ ਉਹਨਾਂ ਕਰਨ ਉਹ ਦੋਨੋਂ ਚੀਜ਼ਾਂ ਨੂੰ ਯੂਜ਼ ਕਰਨ ਵਾਸਤੇ ਬਹੁਤ ਬੜੀ ਤਪੱਸਿਆ ਚਾਹੀਦੀ ਹੈ, ਜਿਹੜਾ ਅੱਜ ਕੱਲ੍ਹ ਦੇ ਇਨਸਾਨ ਦੇ ਵਿੱਚ ਸ਼ਾਇਦ ਨਹੀਂ ਕਰਦੇ। ਜੇ ਕੋਈ ਕਰਦਾ ਤਾਂ ਉਹ ਜੇ ਕਿਸੇ ਕੋਲ ਸ਼ਕਤੀ ਹੈ ਤਾਂ ਉਹਨਾਂ ਨੂੰ ਇਸ ਤਰ੍ਹਾਂ ਸੜਕਾਂ 'ਤੇ ਨਹੀਂ ਆਪਣੀ ਸ਼ਕਤੀਆਂ ਨੂੰ ਰੋਲਦਾ ਫਿਰੇਗਾ।
ਜੀ।
ਤੁਸੀਂ ਇਸ ਨੂੰ ਪੂਰੇ ਦੀਵਾਲੀ ਨੂੰ ਇੱਕ ਤਿਉਹਾਰ ਮੰਨ ਕੇ, ਇੱਕ ਲਕਸ਼ਮੀ ਦੀ ਪੂਜਾ ਕਰ ਮੰਨ ਕੇ ਵੀ ਲਕਸ਼ਮੀ ਦੀ ਆਮਦ ਹੁੰਦੀ ਹੈ, ਇਸ ਇਹ ਪੂਜਾ ਕਰਕੇ ਆਪਣੇ ਜੋ ਵੀ ਤੁਸੀਂ ਗੁਰੂਆਂ ਨੂੰ ਮੰਨਦੇ ਆ, ਕਿਸੇ ਨੂੰ ਮੰਨਦੇ ਆ, ਉਹਨਾਂ ਦੀ ਪੂਜਾ ਕਰੋ, ਉਹਨਾਂ ਵੱਲ ਧਿਆਨ ਦਿਓ। ਇਹ ਚੀਜ਼ਾਂ ਜੇ ਤੁਸੀਂ ਉਹਨਾਂ ਵੱਲ ਧਿਆਨ ਦਿਓਗੇ ਤਾਂ ਇਹ ਤੁਹਾਨੂੰ ਸ਼ਕਤੀਆਂ ਜਿਹੜੀਆਂ ਹੈ ਤੁਹਾਡਾ ਕੁਛ ਨਹੀਂ ਵਿਗਾੜ ਸਕਦੀਆਂ।
ਜੀ। ਸੋ ਬੜਾ ਅੱਛਾ ਲੱਗਦਾ ਕਿ ਜਿਵੇਂ ਕਿ ਸਰ ਨੇ ਕਿਹਾ ਕਿ ਲੋਕੀ ਜਿਹੜੇ ਅੱਜ ਕੱਲ੍ਹ ਪਖੰਡਵਾਦ ਦੇ ਵਿੱਚ ਵੜ ਗਏ ਨੇ, ਕਿਉਂਕਿ ਬਾਬਿਆਂ ਦੇ ਕੋਲ ਜਾਂਦੇ ਨੇ, ਇੰਨੇ ਇੰਨੇ ਲੋਕੀ ਪੈਸੇ ਲਗਾ ਦਿੰਦੇ ਨੇ ਆਪਣੇ ਸੁਧਾਰ ਦੇ ਲਈ, ਪਰ ਕਿਸੇ ਦਾ ਬੁਰਾ ਕਰਕੇ ਵੀ ਆਪਾਂ ਕੀ ਸੁਧਾਰ ਕਰਾਂਗੇ? ਇਹ ਚੀਜ਼ਾਂ ਤੋਂ ਥੋੜ੍ਹਾ ਅਲੱਗ ਆਪਣਾ ਦਿਮਾਗ ਨਾ ਲਗਾਇਆ ਜਾਵੇ। ਤੇ ਦੀਵਾਲੀ ਹੈ, ਤਿਉਹਾਰ ਹੈ, ਬੜੇ ਹੀ ਧੂਮ ਇੱਕ ਇਤਿਹਾਸਿਕ ਤਿਉਹਾਰ ਹੈ ਦੀਵਾਲੀ ਜੋ ਮੰਨੀ ਜਾਂਦੀ ਹੈ, ਪੂਰੀ ਦੁਨੀਆ ਮਨਾਉਂਦੀ ਹੈ, ਉਹਨੂੰ ਬੜੇ ਵਧੀਆ ਤਰੀਕੇ ਦੇ ਨਾਲ ਇਸ ਨੂੰ ਇੰਜੋਏ ਕੀਤਾ ਜਾਵੇ। ਤੇ ਸਰ, ਦੀਵਾਲੀ ਦੀ ਰਾਤ ਇੱਕ ਗੱਲ ਕਹੀ ਜਾਂਦੀ ਹੈ ਕਿ ਜੋ ਲਕਸ਼ਮੀ ਮਾਤਾ ਦੀ ਆਪਾਂ ਘਰ ਦੇ ਵਿੱਚ ਪੂਜਾ ਕਰਦੇ ਹਾਂ, ਹਟੜੀ ਬਾਲਦੇ ਹਾਂ, ਫੋਟੋਆਂ ਲਗਾਈਆਂ ਜਾਂਦੀਆਂ ਨੇ, ਹਨਾ, ਤੇ ਇਸ ਦਿਨ ਇੱਕ ਗੱਲ ਕਹੀ ਜਾਂਦੀ ਹੈ ਕਿ ਰਾਤ ਨੂੰ ਅਗਰ ਬਾਹਰ ਖੁੱਲ੍ਹਾ ਰੱਖਿਆ ਜਾਵੇ ਤਾਂ ਲਕਸ਼ਮੀ ਮਾਤਾ ਜਿਹੜੀ ਕੀ ਹੈ ਘਰ ਦੇ ਵਿੱਚ ਆਉਂਦੀ ਹੈ, ਹਨਾ, ਤਾਂ ਇਹ ਕੀ ਹੁੰਦਾ ਹੈ?
ਦੇਖੋ, ਇਹ ਹਰ ਇੱਕ ਲੋਕਾਂ ਦਾ ਇੱਕ ਵਿਸ਼ਵਾਸ ਹੈ।
ਜੀ।
ਇੱਕ ਹਰ ਇੱਕ ਲੋਕ ਆਪਣੇ ਇੱਕ ਵਿਸ਼ਵਾਸ ਨੂੰ ਕਰਦੇ ਆ ਕਿ ਉਸ ਟਾਈਮ, ਪਹਿਲੇ ਟਾਈਮਾਂ ਦੇ ਵਿੱਚ ਕਾਲੀ ਰਾਤਾਂ ਹੁੰਦੀਆਂ ਸੀਗੀਆਂ, ਲੋਕ ਡਰਦੇ ਬਹੁਤ ਸੀ ਵੀ ਕੋਈ ਜਿਵੇਂ ਆਪਣੇ ਕਈ ਐਸੇ ਤਿਉਹਾਰ ਮਨਾਏ ਜਾਂਦੇ ਆ ਕਿ ਪੁਰਾਣੇ ਤਿਉਹਾਰ ਮਨਾਏ ਜਾਂਦੇ, ਜਿਹਨਾਂ ਦੇ ਹਰ ਤਿਉਹਾਰ ਦੇ ਵਿੱਚ ਕੋਈ ਨਾ ਕੋਈ ਮੋਟਿਵ ਹੁੰਦਾ।
ਜੀ।
ਉਸ ਦੇ ਵਿੱਚ ਇਹ ਮੰਨਿਆ ਜਾਂਦਾ ਵੀ ਤੁਸੀਂ ਜੇ ਪਟਾਕੇ ਚਲਾਉਂਗੇ, ਲਕਸ਼ਮੀ ਨੇ ਆਉਣਾ, ਆਪਣੇ ਦਰਵਾਜ਼ੇ ਖੁੱਲ੍ਹੇ ਰੱਖੋ, ਕਿ ਦੀਵਾਲੀ ਦੇ ਟਾਈਮ ਦੇ ਵਿੱਚ ਦੇਖੋ, ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਅੱਛਾਈ ਦੇ ਨਾਲ ਬੁਰਾਈ ਵੀ ਹੁੰਦੀ ਹੈ।
ਜੀ।
ਜਦ ਅਸੀਂ ਘਰ 'ਚ ਸਜਾ ਕੇ ਰੱਖਦੇ ਹਾਂ ਕੁਛ ਸਜਾ ਕੇ, ਲੋਕਾਂ ਨੂੰ ਡਰ ਸੀ ਵੀ ਕੋਈ ਚੋਰੀ ਚਕਾਰੀ ਨਾ ਹੋ ਜਾਵੇ, ਤਾਂ ਲੋਕ ਕੀ ਸੋਚਦੇ ਵੀ ਦੀਵਾਲੀ ਨੂੰ ਸਜਾ ਕੇ ਰੱਖੋ ਤੇ ਘਰ ਜਾਗਦੇ ਰਹੋ ਕਿ ਲਕਸ਼ਮੀ ਆਏਗੀ। ਉਹਨਾਂ ਦਾ ਮਤਲਬ ਹੁੰਦਾ ਕਿ ਬੰਦਾ ਸਾਰੀ ਰਾਤ ਜਾਗਦਾ ਰਹੇ, ਚੁਕੰਨੇ ਰਹਿੰਦੇ ਆ। ਦੂਜੀ ਉਹ ਰੱਬ ਦਾ ਨਾਮ ਵੀ ਲੈ ਲੈਂਦਾ ਹੈ ਜਾਂ ਰੱਬ ਦੇ ਇੱਕ ਭਗਤੀ ਵੱਲ ਵੀ ਚਲਾ ਜਾਂਦਾ ਹੈ। ਇਹਦੇ ਕੁਝ ਮੋਟਿਵਸ ਹੁੰਦੇ ਆ, ਇਹਦੀਆਂ ਲੰਮੀਆਂ ਕਹਾਣੀਆਂ ਨੇ, ਮੈਂ ਤੁਹਾਡੇ ਚੈਨਲ ਤੇ ਡਿਟੇਲ 'ਚ ਗੱਲ ਕਰਾਂਗੇ।
ਜੀ। ਜੀ।
ਮਗਰ ਇੰਨਾ ਕੀ ਹੈ ਕਿ ਇਹ ਜਿਹੜਾ ਤਿਉਹਾਰ ਹੈ, ਇੱਕ ਆਸਥਾ ਦਾ ਤਿਉਹਾਰ ਹੈ, ਇੱਕ ਮਨ ਦੇ ਜਿਹੜੇ ਮਨ 'ਚ ਉਲਾਸ ਦਾ ਤਿਉਹਾਰ ਹੈ, ਇੱਕ ਜਿਹਨੂੰ ਖੁਸ਼ੀ ਦਾ ਤਿਉਹਾਰ ਹੈ, ਇਹਨੂੰ ਉਸ ਤਰ੍ਹਾਂ ਹੀ ਮਨਾਇਆ ਜਾਵੇ।
ਜੀ।
ਲਕਸ਼ਮੀ ਦੀ ਪੂਜਾ ਕਰੋ, ਸਭ ਕੁਝ ਕਰੋ, ਸਭ ਜੋ ਤੁਹਾਡਾ ਦਿਲ ਹੈ, ਕਿਉਂਕਿ ਪੁਰਾਣੇ ਟਾਈਮ ਦੇ ਹਿਸਾਬ ਨਾਲ ਤਾਂ ਇਹ ਇੱਕ ਤਿਉਹਾਰ ਹੀ ਸੀ। ਇਹਨੂੰ ਤਿਉਹਾਰ ਨੂੰ ਆਪਣੇ ਮਨ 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 ਮਰਿਆਦਾ ਨਾਲ ਮਨਾਇਆ ਜਾਵੇ।
ਜੀ। ਤੇ ਮੇਨ ਜਿਹੜੀ ਗੱਲ ਆਪਣੀ ਜਾਦੂ ਟੋਨੇ ਨੂੰ ਲੈ ਕੇ ਚੱਲਦੀ ਆ ਰਹੀ ਸੀ, ਇੱਕ ਰਾਜ਼ ਹੈ ਜਿਹੜੇ ਇਹ ਲੋਕਾਂ ਦੇ ਨਾਲ ਹਲੇ ਵੀ ਬਣੇ ਹੋਏ ਨੇ। ਸੋ ਬੜੇ ਅੱਛੇ ਤਰੀਕੇ ਨਾਲ ਕੁਝ ਗੱਲਾਂ ਨੇ ਜਿਹੜੀਆਂ ਸਰ ਨੇ ਜਿਹੜੀਆਂ ਨੇ ਕਿ ਕਲੀਅਰ ਕੀਤੀਆਂ ਨੇ ਜਾਦੂ ਟੋਨੇ ਲੈ ਕੇ, ਕਿਉਂਕਿ ਇਹ ਚੀਜ਼ਾਂ ਹੈ ਵੀ ਹੈ ਤੇ ਨਹੀਂ ਵੀ ਹੈ। ਜੇ ਮੰਨੀਏ ਤਾਂ ਆਪਣੇ ਤਰੀਕੇ ਨਾਲ, ਸਹੀ ਤਰੀਕੇ ਨਾਲ ਅਗਰ ਰੱਬ ਨੂੰ ਮੰਨਿਆ ਜਾਵੇ ਤਾਂ ਇਹ ਕੁਝ ਵੀ ਨਹੀਂ ਹੈ। ਸੋ ਬੜਾ ਅੱਛਾ ਲੱਗਦਾ ਹੈ ਇਹੋ ਜਿਹੀਆਂ ਗੱਲਾਂ ਸੁਣ ਕੇ, ਕਿਉਂਕਿ ਜਿਹੜੀ ਨੈਗੇਟਿਵ ਐਨਰਜੀ ਹੈ ਜਾਂ ਪੋਜ਼ੀਟਿਵ ਹੈ, ਇਹ ਚੀਜ਼ਾਂ ਤੋਂ ਬਹੁਤ ਜ਼ਿਆਦਾ ਆਪਾਂ ਨੂੰ ਜੋੜਦੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਦੀਵਾਲੀ ਹੈ, ਤਿਉਹਾਰ ਹੈ, ਵਧੀਆ ਤਰੀਕੇ ਨਾਲ ਮਨਾਇਆ ਜਾਵੇ, ਲੋਕਾਂ ਨੂੰ ਵਹਿਮਾਂ ਭਰਮਾਂ ਦੇ ਬਾਹਰ ਵਿੱਚੋਂ ਬਾਹਰ ਕੱਢਿਆ ਜਾਵੇ। ਸੋ ਇਸੇ ਤਰ੍ਹਾਂ ਹੀ ਹੋਰ ਵੀ ਕੁਝ ਗੱਲਾਂ ਆਪਾਂ ਅੱਗੇ ਲੈ ਕੇ ਚੱਲਦੇ ਰਹਾਂਗੇ। DDC ਦੇ ਨਾਲ ਜੁੜੇ ਰਹਿਣਾ। ਮੈਂ ਰਵਨੀਤ, ਧੰਨਵਾਦ।